ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਦਿਨਾਂ ਬਾਅਦ ਵੀਡੀਓ ਬਣਾਈ ਆ ਬਾਈ। ਤੇ ਬਾਕੀ ਮੌਸਮ ਵੀ ਨਹੀਂ ਹੈਗਾ, ਤੇ ਮੌਸਮ ਇੰਨਾ ਵਧੀਆ ਨਹੀਂ ਹੈਗਾ ਨਾ, ਤਾਂ ਕਰਕੇ ਨਹੀਂ ਵੀਡੀਓ ਬਣਾ ਰਹੇ। ਬਾਕੀ ਕਬੂਤਰ ਆਈ ਜਾਂਦੇ ਜਾਈ ਜਾਂਦੇ ਹੈਗੇ, ਤੇ ਵੀਡੀਓ ਬਣਾ ਨਹੀਂ ਰਹੇ। ਕਬੂਤਰ ਆਪਣਾ ਵੈਸੇ ਹੀ ਵਿਕੀ ਜਾਂਦੇ ਹੈਗੇ। ਪਰ ਮੈਂ ਸੋਚਿਆ ਵੀ ਚਲ ਵੀਡੀਓ ਬਣਾ ਦਈਏ ਇੱਕ ਵੀ ਚੈਨਲ ਤੇ, ਨਾਲ ਤਾਂ ਚੈਨਲ ਚੱਲੀ ਜਾਂਦਾ ਤੇ ਨਾਲੇ ਬਹੁਤ ਵੀਰ ਕਹਿੰਦੇ ਸੀ ਵੀ ਵੀਡੀਓ ਨਹੀਂ ਪਾ ਰਹੇ ਤੁਸੀਂ, ਤਾਂ ਕਰਕੇ ਵੀਡੀਓ ਬਣਾ ਰਹੇ ਹੈਗੇ। ਅੱਜ ਤੁਹਾਡੇ ਲਈ ਫੇਰ ਆਪਾਂ ਲੈ ਕੇ ਆਏ ਕੁਝ ਕੁ ਜੋੜੇ ਸੇਲ ਵਾਸਤੇ ਬਾਈ। ਕਰਾਉਣਾ ਤੁਹਾਨੂੰ ਪਹਿਲੇ ਜੋੜੇ ਦਾ ਸ਼ੌਂਕ ਬਾਈ। ਲਓ ਜੀ, ਪਹਿਲੇ ਜੋੜੇ ਦਾ ਸ਼ੌਂਕ ਕਰੋ ਬਾਈ। ਠੀਕ ਹੈ ਜੀ, ਆਹ ਨਰ ਹੈਗਾ, ਆਹ ਮਦੀਨ ਹੈ ਬਾਈ। ਠੀਕ ਹੈ, ਚਿੱਟੀਆਂ ਅੱਖਾਂ ਦੀ ਮਦੀਨ ਹੈ ਤੇ ਖੱਟੀਆਂ ਅੱਖਾਂ ਦਾ ਬਾਈ ਨਰ ਹੈਗਾ। ਠੀਕ ਹੈ ਜੀ, ਆਹ ਲਓ, ਕਰ ਲਓ ਪੱਲਿਆਂ ਦਾ ਸ਼ੌਂਕ ਬਾਈ। ਠੀਕ ਹੈ ਜੀ, ਆਹ ਪੱਲਿਆਂ ਦਾ ਸ਼ੌਂਕ ਕਰ ਲਓ ਬਾਈ। ਠੀਕ ਹੈ ਜੀ, ਲਾਲ ਸਿਰਾ ਬਾਈ, ਖੱਟੀਆਂ ਅੱਖਾਂ ਨੇ। ਠੀਕ ਹੈ ਜੀ, ਖੱਟੀਆਂ ਅੱਖਾਂ, ਲਾਲ ਸਿਰਾ ਬਾਈ। ਇਹ ਰਾਜਨ ਵਾਲੇ ਕਬੂਤਰਾਂ ਦੇ ਕਬੂਤਰ ਆ ਬਾਈ ਦੋਏ। ਆਹ ਪੰਜੇ ਆ ਬਾਈ। ਠੀਕ ਹੈ ਜੀ, ਠੱਲ ਪੱਕੀ ਪਈ ਹੋਈ ਇਹਦੇ। ਆਹ ਗੂੜੇ ਪੰਜੇ ਆ ਬਾਈ ਇਹਦੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਆਹ ਪੂੰਛ ਵੀ, ਆਹ ਦੇਖੋ ਲਾਉਂਸ ਇਹਦੇ ਪੂੰਛ 'ਚ ਵੀ। ਠੀਕ ਹੈ ਜੀ, ਇਹ ਸੀ ਨਰ, ਕਰ ਲਓ ਸ਼ੌਂਕ ਨਰ ਦਾ। ਇਹ ਨਰ ਹੈ ਬਾਈ। ਠੀਕ ਹੈ ਜੀ, ਇਹ ਆਹ ਲਓ ਜੀ, ਦੇਖੋ ਨਰ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਕਰਾਉਣਾ ਬਾਈ ਆਪਾਂ ਕਬੂਤਰੀ ਦਾ ਸ਼ੌਂਕ। ਲਓ ਜੀ, ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈਗੀ। ਠੀਕ ਹੈ ਬਾਈ, ਇਹ ਵੀ ਰਾਜਨ ਵਾਲਿਆਂ ਦੀ ਆ। ਆਹ ਦੇਖੋ ਫੰਗ ਆ ਰਿਹਾ ਬਾਈ ਇਹਦੇ, ਜੋੜਾ ਲੱਗਿਆ ਲਗਾਇਆ ਬਾਈ ਤੇ ਰਿਜ਼ਲਟਡ ਹੈ ਜੋੜਾ। ਆਂਡੇ ਬੱਚਿਆਂ ਦੀ ਗਰੰਟੀ ਹੈ ਬਾਈ, ਉੱਡਣ ਦੀ ਵੀ ਗਰੰਟੀ ਹੈ ਬਾਈ, ਬੱਚੇ ਉੱਡਣ ਦੀ ਵੀ ਗਰੰਟੀ ਹੈ ਬਾਈ। ਠੀਕ ਹੈ ਜੀ, ਤੇ ਹੁਣ ਆਪਾਂ ਤੁਹਾਨੂੰ ਛੱਡ ਕੇ ਦਿਖਾਉਣਾ ਜੋੜਾ। ਆਹ ਕਬੂਤਰੀ ਆ ਬਾਈ ਤੇ ਆਹ ਨਰ ਆ ਬਾਈ। ਲਓ ਵੀ, ਕਰ ਲਓ ਸ਼ੌਂਕ। ਆਹ ਨਰ ਆ ਬਾਈ ਮਗਰਲਾ, ਆਹ ਕਬੂਤਰੀ ਹੈਗੀ, ਜੋੜਾ ਲੱਗਿਆ ਹੋਇਆ ਬਾਈ ਇਹ। ਠੀਕ ਹੈ ਜੀ, ਲਓ ਜੀ, ਕਰ ਲਓ ਬਾਈ ਸ਼ੌਂਕ, ਠੀਕ ਹੈ ਜੀ। ਤੇ ਕਰਾਉਣਾ ਤੁਹਾਨੂੰ ਹੁਣ ਅਗਲੇ ਜੋੜੇ ਦਾ ਬਾਈ ਸ਼ੌਂਕ ਜੀ। ਅਗਲੇ ਜੋੜੇ ਦਾ ਤੁਹਾਨੂੰ ਫੇਰ ਸ਼ੌਂਕ ਕਰਾਉਣ ਲੱਗਾਂਗੇ। ਆਹ ਕਬੂਤਰ ਤਾਂ ਹੈਗਾ ਬਾਈ 1000 ਵਾਲੇ ਕਬੂਤਰਾਂ 'ਚੋਂ, 1000 ਵਾਲੇ ਕਬੂਤਰਾਂ 'ਚ ਕਬੂਤਰ ਹੈ ਬਾਈ। ਤੇ ਜਿਹੜੀ ਆ ਕਬੂਤਰੀ ਆ ਬਾਈ, ਇਹ ਆਪਣੇ ਫੇਰ ਰਾਜਨ ਵਾਲੇ ਕਬੂਤਰਾਂ 'ਚ ਕਬੂਤਰੀ ਹੋਈ ਹੈ। ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਲਾਲ ਜਿਹਾ ਚੁੱਟਾ ਬਾਈ ਸਿਰ ਤੇ। ਕਬੂਤਰੀ ਹੈਗੀ ਕਿ ਰਾਜਨ ਵਾਲਿਆਂ 'ਚ ਬਾਈ, ਕਬੂਤਰ ਹੈਗਾ ਬਾਈ 1000 ਵਾਲਿਆਂ 'ਚ, ਠੀਕ ਹੈ ਜੀ। ਲੱਗਿਆ ਲਗਾਇਆ ਜੋੜਾ ਬਾਈ, ਰਿਜ਼ਲਟਡ ਜੋੜਾ ਹੈ। ਆਂਡੇ ਬੱਚਿਆਂ ਦੀ ਫੁੱਲ ਗਰੰਟੀ, ਉੱਡਣ ਦੀ ਫੁੱਲ ਗਰੰਟੀ ਹੈ ਬਾਈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਪਹਿਲਾਂ ਕਬੂਤਰ ਦਾ ਸ਼ੌਂਕ ਕਰਾ ਦਈਏ। ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਪੂਰੀ ਕਲੀ, 1000 ਵਾਲਿਆਂ ਚੋਂ ਬਾਈ ਇਹ। ਆਹ ਫਰਾਂ ਦਾ ਕਰ ਲਓ ਬਾਈ ਸ਼ੌਂਕ, ਠੀਕ ਹੈ ਜੀ। ਤੇ ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ, ਠੀਕ ਹੈ ਜੀ। ਇਹ ਸੀ ਨਰ। ਤੇ ਹੁਣ ਆਪਾਂ ਤੁਹਾਨੂੰ ਮਦੀਨ ਦਾ ਵੀ ਸ਼ੌਂਕ ਕਰਾਉਣਾ ਬਾਈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਕਰਾਉਣਾ ਮਦੀਨ ਦਾ ਸ਼ੌਂਕ। ਲਓ ਜੀ, ਖੱਟੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ, ਲਾਲ ਜਿਹਾ ਚੁੱਟਾ ਬਾਈ ਸਿਰ ਤੇ। ਤੇ ਕਬੂਤਰੀ ਬਾਈ ਰਾਜਨ ਵਾਲਿਆਂ ਦੀ ਹੈਗੀ, ਠੀਕ ਹੈ ਬਾਈ। ਤੇ ਆਹ ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ, ਠੀਕ ਹੈ ਜੀ। ਆਹ ਦੇਖੋ, ਲਾਸਟ ਕੰਨੀ ਵਾਲਾ ਫਰ ਬਾਹਰ ਜਾਂਦਾ ਬਾਈ, ਨਹੀਂ ਇਹ ਅੰਦਰ ਹੁੰਦੇ ਨੇ, ਇਹ ਬਾਹਰ ਜਾ ਰਿਹਾ ਬਾਈ, ਜਿਹੜਾ ਲਾਸਟ ਕੰਨੀ ਵਾਲਾ ਫਰ ਹੈਗਾ, ਠੀਕ ਹੈ ਨਾ। ਇਧਰੋਂ ਵੀ ਦੇਖ ਲਓ, ਇਹ ਐ ਸਮਝ ਲਓ ਪੂਰੀ ਪਿਓਰ ਹੈ ਬਾਈ, ਜਿਹਦਾ ਲਾਸਟ ਫਰ ਬਾਹਰ ਜਾਵੇ ਕੰਨੀ ਦਾ, ਪਿਓਰ ਹੁੰਦੇ ਆ ਬਾਈ ਇਹ। ਲਓ ਜੀ, ਕਰ ਲਓ ਪੰਜੇ ਦੇ ਸ਼ੌਂਕ। ਪੈਰ 'ਚ ਪੱਕੀ ਠੱਲ ਆ ਬਾਈ ਇਹਦੇ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਜੋੜਾ ਛੱਡ ਕੇ ਦਿਖਾਉਣਾ ਬਾਈ, ਠੀਕ ਹੈ ਜੀ, ਦਿਖਾਉਣਾ ਬਾਈ। ਲਓ ਜੀ, ਇਹਦਾ ਮਦੀਨਾ ਹੈ, ਆਹ ਨਰ ਆ ਬਾਈ, ਲੱਗਿਆ ਲਗਾਇਆ ਜੋੜਾ ਬਾਈ, ਕਰ ਲਓ ਸ਼ੌਂਕ ਜੋੜੇ ਦਾ, ਠੀਕ ਹੈ ਜੀ। ਲੱਗਿਆ ਲਗਾਇਆ ਜੋੜਾ ਬਾਈ, ਸ਼ੌਂਕ ਕਰ ਲਓ। 1000 ਵਾਲਾ ਨਰ ਆ ਬਾਈ ਤੇ ਰਾਜਨ ਵਾਲੀ ਕਬੂਤਰੀ ਲੱਗੀ ਹੋਈ ਬਾਈ ਇਹਦੇ ਨਾਲ, ਠੀਕ ਹੈ ਜੀ। ਤੇ ਲਓ ਜੀ, ਕਰਕੇ ਦਿਖਾ ਦੇ ਜੋ ਥੋੜਾ ਜਿਹਾ, ਠੀਕ ਹੈ ਜੀ। ਕਰ ਲਓ ਬਾਈ ਸ਼ੌਂਕ।
ਖੜਾਨ ਦੇਖ ਲਓ ਕਬੂਤਰਾਂ ਦੀ ਤੇ ਕਰ ਲਓ ਬਈ ਸ਼ੌਂਕ। ਲਓ ਜੀ, ਸ਼ੌਂਕ ਕਰੋ ਤੁਸੀਂ ਕਬੂਤਰਾਂ ਦਾ। ਦੇਖੋ ਕਿੰਨੀ ਸ਼ਾਨਦਾਰ ਕੁਆਲਿਟੀ ਹੈ ਬਈ, ਠੀਕ ਹੈ ਨਾ? ਤੇ ਹੁਣ ਕਰਾਉਣਾ ਬਈ ਤੁਹਾਨੂੰ ਅਗਲੇ ਜੋੜੇ ਦਾ ਸ਼ੌਂਕ। ਲਓ ਵੀ, ਕਰ ਲਓ ਅਗਲੇ ਜੋੜੇ ਦਾ ਸ਼ੌਂਕ ਬਈ। ਆਹ ਦੇਖੋ, ਇਹ ਆਹ ਮਦੀਨ ਆ ਬਈ ਧੰਨੇ ਵਾਲਿਆਂ ਦੀ, ਮਦੀਨ ਧੰਨੇ ਵਾਲਿਆਂ ਦੀ ਲੱਗੀ ਹੋਈ ਬਈ। ਤੇ ਜਿਹੜੇ ਕਾਕੇ ਕਾਕੇ ਵਾਲੇ ਮੋਤੀ ਕਬੂਤਰ ਆ ਬਈ, ਉਹਨਾਂ ਚੋਂ ਇਹ ਕਬੂਤਰ ਹੈਗਾ। ਜਿਹੜੇ ਕਾਕੇ ਵਾਲੇ ਮੋਤੀ ਕਬੂਤਰ ਵੱਜਦੇ ਬਾਈ, ਉਹਨਾਂ ਚੋਂ ਇਹ ਕਬੂਤਰ ਹੈ। ਇਹਦੇ ਮਾਂ ਬਾਪ ਆਪਣੇ ਕੋਲ ਬੈਠੇ ਆ ਬਾਈ ਇਸ ਟਾਈਮ, ਠੀਕ ਹੈ ਨਾ? ਇਹ ਆਪਣੇ ਯਾਨੀ ਕਿ ਘਰੋਂ ਹੈਗਾ, ਇਹਦੇ ਮਾਂ ਬਾਪ ਆਪਣੇ ਕੋਲ ਬੈਠੇ ਆ ਬਾਈ, ਠੀਕ ਹੈ ਜੀ। ਉਹ ਦੋਵੇਂ ਸ਼ਾਹ ਅੱਖੇ ਗਏ ਤੇ ਇਹਨਾਂ ਨੇ ਪੱਠਾ ਦੇਖੋ, ਇੱਕ ਇਹਦੀ ਭੈਣ ਵੇਚਤੀ ਆਪਾਂ ਨੇ, ਵਿਕ ਗਈ। ਤੇ ਇਹਦੀਆਂ ਦੋ ਅੱਖਾਂ 'ਚ ਟੀਰ ਪੈਂਦਾ, ਮਾਂ ਬਾਪ ਇਹਦੇ ਸ਼ਾਹ ਅੱਖੇ ਆ ਬਾਈ। ਇਹ ਕਾਕੇ ਵਾਲੇ ਮੋਤੀ ਕਬੂਤਰਾਂ 'ਚ ਕਬੂਤਰ ਆ ਬਾਈ ਇਹ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾ ਦਈਏ। ਇਹ ਕਬੂਤਰੀ ਬਾਈ ਧੰਨੇ ਵਾਲਿਆਂ ਦੀ ਕਬੂਤਰੀ ਆ ਬਾਈ, ਬਾਬੇ ਧੰਨੇ ਵਾਲੇ ਕਬੂਤਰਾਂ 'ਚ ਕਬੂਤਰੀ ਆ ਬਾਈ ਇਹ। ਚਿੱਟੀਆਂ ਅੱਖਾਂ ਨੇ ਬਾਈ, ਸਿਰ ਤੇ ਲਾਲ ਜਿਹਾ ਚੁੱਟਾ ਬਾਈ, ਠੀਕ ਹੈ ਜੀ। ਪੂਰੀ ਨੋਕ ਹੈਗੀ ਤੇ ਇਹ ਬਾਬੇ ਧੰਨੇ ਵਾਲੇ ਕਬੂਤਰਾਂ 'ਚ ਕਬੂਤਰੀ ਆ ਬਾਈ, ਠੀਕ ਹੈ ਜੀ। ਇਹ ਵੀ ਜੋੜਾ ਲੱਗਿਆ ਲਗਾਇਆ ਬਾਈ। ਲਓ ਜੀ, ਕਰ ਲਓ ਸ਼ੌਂਕ, ਠੀਕ ਹੈ ਜੀ, ਫਰਾਂ ਦਾ। ਆਂਡੇ ਬੱਚੇ ਦੀ ਬਾਈ ਫੁੱਲ ਗਾਰੰਟੀ ਹੈਗੀ, ਬੱਚੇ ਉੱਡਣ ਦੀ ਵੀ ਫੁੱਲ ਗਾਰੰਟੀ ਹੈ ਬਾਈ, ਠੀਕ ਹੈ ਨਾ? ਇਹ ਲਓ ਜੀ, ਕਰ ਲਓ ਬਾਈ ਸ਼ੌਂਕ ਪੰਜਿਆਂ ਦਾ। ਤੇ ਇਹ ਹੈਗੀ ਆ ਬਾਈ ਬਾਬੇ ਧੰਨੇ ਵਾਲਿਆਂ ਦੇ ਕਬੂਤਰਾਂ 'ਚ ਕਬੂਤਰੀ ਆ ਬਾਈ, ਠੀਕ ਹੈ ਨਾ? ਜਿਹੜੇ ਧੰਨੇ ਮਹਾਰਾਜ ਜੀ ਵਾਲੇ ਕਬੂਤਰ ਨੇ, ਉਹਨਾਂ ਚੋਂ ਹੈਗੀ ਇਹ, ਠੀਕ ਹੈ ਜੀ। ਤੇ ਆਹ ਲਓ ਜੀ, ਕਬੂਤਰੀ ਆਪਣੀ ਛੱਡਤੀ। ਹੁਣ ਤੁਹਾਨੂੰ ਕਰਾਉਣਾ ਬਾਈ ਕਬੂਤਰ ਦਾ ਸ਼ੌਂਕ। ਇਹ ਕਾਕੇ ਵਾਲੇ ਮੋਤੀ ਕਬੂਤਰਾਂ 'ਚ ਕਬੂਤਰ ਆ ਬਾਈ, ਠੀਕ ਹੈ ਜੀ। ਇਹਦੀਆਂ ਦੋ ਅੱਖਾਂ 'ਚ ਟੀਰ ਪੈਂਦਾ ਬਾਈ। ਮਾਂ ਬਾਪ ਇਹਦੇ ਸ਼ਾਹ ਅੱਖੇ ਹੈਗੇ, ਕਾਲੀਆਂ ਅੱਖਾਂ ਦੇ। ਕਾਕੇ ਕਾਕੇ ਵਾਲੇ ਜਿਹੜੇ ਮੋਤੀ ਕਬੂਤਰ ਵੱਜਦੇ ਸੀ ਨਾ, ਉਹਨਾਂ ਚੋਂ ਆ ਬਾਈ। ਇਹਦੇ ਮਾਂ ਬਾਪ ਆਪਣੇ ਕੋਲ ਬੈਠੇ ਆ ਬਾਈ। ਦੁਬਾਰਾ ਫੇਰ ਕਰ ਲਓ ਅੱਖਾਂ ਦੇ ਸ਼ੌਂਕ। ਅੱਖਾਂ ਦੇਖੋ ਇਹਦੀਆਂ, ਦੇਖੀਏ ਚੱਲ ਰੂਹ ਨਹੀਂ ਰੱਜਦੀ, ਇਹੋ ਜਿਹੀਆਂ ਅੱਖਾਂ ਨੇ ਬਾਈ, ਠੀਕ ਹੈ ਨਾ? ਤੇ ਆਹ ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ, ਠੀਕ ਹੈ ਜੀ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਬਾਈ ਸ਼ੌਂਕ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਜੋੜਾ ਛੱਡ ਕੇ ਹੀ ਵਿਖਾਉਣਾ ਹੈ। ਲਓ ਜੀ, ਲੱਗਿਆ ਲਗਾਇਆ ਜੋੜਾ ਇਹ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਕੁਆਲਿਟੀ, ਲੱਗਿਆ ਲਗਾਇਆ ਜੋੜਾ ਬਾਈ ਇਹ। ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਨਾ?
ਤੇ ਰਿਜ਼ਲਟ ਜੋੜਾ ਬਾਈ, ਲੱਗਿਆ ਲਗਾਇਆ ਜੋੜਾ ਹੈਗਾ। ਕਬੂਤਰੀ ਹੈਗੀ ਆ ਵੀ ਬਾਬੇ ਧੰਨੇ ਵਾਲੇ ਚੋਂ, ਕਬੂਤਰ ਹੈਗਾ ਗਾ ਕਾਕੇ ਵਾਲੇ ਮੋਤੀ ਕਬੂਤਰਾਂ ਚ ਕਬੂਤਰ ਆ ਬਾਈ। ਇਹਦੇ ਮਾਂ ਬਾਪ ਵੀ ਆਪਣੇ ਕੋਲ ਬੈਠੇ ਆ ਇਸ ਟਾਈਮ, ਠੀਕ ਹੈ ਜੀ। ਮਾਂ ਬਾਪ ਦੋਏ ਕਾਲੀਆਂ ਅੱਖਾਂ ਦੇ ਆ ਬਾਈ, ਤੇ ਬੱਚਾ ਟੀਰੀਆਂ ਅੱਖਾਂ ਦਾ ਸੀ। ਇੱਕ ਇਹਦੀ ਜਿਹੜੀ ਭੈਣ ਸੀ, ਉਹ ਕਾਲੀਆਂ ਅੱਖਾਂ ਦੀ, ਉਹ ਸੇਲ ਹੋ ਗਈ ਆਪਣੇ ਕੋਲ, ਠੀਕ ਹੈ ਜੀ। ਉਹ ਗਈ ਹੈਗੀ ਲੁਧਿਆਣੇ ਬਾਈ, ਠੀਕ ਹੈ, ਉਹ ਲੁਧਿਆਣੇ ਗਈ ਹੈਗੀ, ਸੇਲ ਹੋ ਚੁੱਕੀ ਆਪਣੇ ਕੋਲ। ਇਹਦਾ ਜੋੜਾ ਇਹ ਲਾਇਆ ਰਿਜ਼ਲਟਡ ਜੋੜਾ ਬਈ, ਇਹਦਾ ਲੱਗਿਆ ਹੋਇਆ ਜੋੜਾ ਰਿਜ਼ਲਟਡ ਜੋੜਾ ਬਈ, ਠੀਕ ਹੈ ਗਾ। ਇਹਦੇ ਬੱਚੇ ਵੀ ਆਪਣੇ ਕਢਾਏ ਹੈਗੇ, ਉਡਾਏ ਹੈਗੇ, ਦੇਖੇ ਹੈਗੇ, ਰਿਜ਼ਲਟਡ ਜੋੜਾ ਬਈ ਇਹ, ਠੀਕ ਹੈ ਜੀ। ਇਹ ਜੋੜੇ ਸੀ ਬਾਈ ਜਿਹੜੇ ਸੇਲ ਖਾਤਰ ਆਏ ਸੀ ਆਪਣੇ ਕੋਲ, ਤੇ ਬਾਕੀ ਜੋੜੇ ਹੋਰ ਵੀ ਬੈਠੇ ਹੈਗੇ, ਠੀਕ ਹੈ ਨਾ। ਜੇ ਕਿਸੇ ਮੇਰੇ ਵੀਰ ਨੂੰ ਲੋੜ ਹੈਗੀ, ਕਹੇ ਜੇ ਮਰਜ਼ੀ ਜੋੜੇ ਤੁਹਾਨੂੰ ਚਾਹੀਦੇ ਹੈਗੇ, ਲੋੜ ਹੈਗੀ ਤਾਂ ਆਪਣਾ ਕੰਟੈਕਟ ਕਰ ਲਿਓ। ਨੰਬਰ ਹੈਗਾ 8872801437, 8872801437 ਮੇਰਾ ਬਾਈ ਫੋਨ ਨੰਬਰ ਹੈ। ਪਿੰਡ ਨਾਗਰਾ ਬਾਈ, ਜ਼ਿਲ੍ਹਾ ਸੰਗਰੂਰ ਹੈ। ਤੇ ਬਾਕੀ ਜਿਸ ਮੇਰੇ ਵੀਰ ਨੇ ਕਬੂਤਰ ਲੈਣੇ ਆ ਬਾਈ, ਉਹੀ ਫੋਨ ਕਰਿਓ, ਟਾਈਮ ਪਾਸ ਵਾਲੇ ਫੋਨ ਨਾ ਕਰਿਓ, ਠੀਕ ਹੈ ਨਾ ਬਾਈ। ਤੇ ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਬੂਤਰ ਕਿਹੋ ਜਿਹੇ ਲੱਗੇ, ਠੀਕ ਹੈ ਬਾਈ। ਤੇ ਕਿਸੇ ਨੇ ਵੀ ਜੋੜੇ ਲੈਣੇ ਤਾਂ ਕੰਟੈਕਟ ਨੰਬਰ ਤੁਹਾਨੂੰ ਬੋਲ ਦਿੱਤਾ। ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।